ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ। ਟਾਈਮ ਹੋ ਗਿਆ 12:12। ਦੇਖੋ ਤੁਸੀਂ, ਅੱਜ ਸਟਾਰਟਿੰਗ ਹੋਣ ਲੱਗੀ ਹੈ ਵਲੌਗ ਦੀ 12:12। ਤੇ ਲਓ ਜੀ, ਅੱਜ ਵਲੌਗ ਦੀ ਸਟਾਰਟਿੰਗ ਬਹੁਤ ਜ਼ਿਆਦਾ ਲੇਟ ਕਰਨ ਲੱਗੇ, ਕਿਉਂਕਿ ਆਪਾਂ ਕਦੋਂ ਦੇ ਸੋਚੀ ਜਾਂਦੇ ਕਿ ਹੁਣ ਕਰਦੇ ਹਾਂ ਤੇ ਹੁਣ ਕਰਦੇ ਹਾਂ, ਹੁਣ ਕਰਦੇ ਹਾਂ ਵਲੌਗ ਦੀ ਸਟਾਰਟਿੰਗ, ਪਰ ਉਹ ਟਾਈਮ ਆ ਗਿਆ 12:12 ਤੇ ਆਪਾਂ ਵਲੌਗ ਦੀ। ਚੱਲ ਚੱਲ ਸੋ। ਚਲੋ ਜੀ, ਸੂਰਜ ਦੀ ਰੋਸ਼ਨੀ ਪਈ ਜਾਂਦੀ। ਤੇ ਚਲੋ ਜੀ, ਵਲੌਗ ਦੀ ਕਰਦੇ ਸਟਾਰਟਿੰਗ। ਤੇ ਬਸ ਹੁਣ ਆਪਾਂ ਕਰਦੇ ਹਾਂ ਪੈਕਿੰਗ, ਸਟਾਰਟ ਕਰਦੇ ਹਾਂ। ਤੇ ਪੈਕਿੰਗ ਕਿੱਥੇ ਚੱਲੇ ਹੋ ਤੁਹਾਨੂੰ ਪਤਾ ਲੱਗ ਹੀ ਜਾਊ ਜਿਵੇਂ ਜਿਵੇਂ ਆਪਾਂ ਜਾਵਾਂਗੇ। ਤੇ ਹੁਣ ਆਪਾਂ ਕਰ ਰਹੇ ਹਾਂ ਪੈਕਿੰਗ। ਪਹਿਲਾਂ ਜਪਜੋਤ ਨੂੰ ਸਵਾਉਂਦੇ ਹਾਂ, then ਉਸ ਤੋਂ ਬਾਅਦ ਆਪਾਂ ਪੈਕਿੰਗ ਕਰਾਂਗੇ। ਪਹਿਲਾਂ ਸਵਾਉਂਦੇ ਹਾਂ, ਫਿਰ ਤੁਹਾਨੂੰ ਮਿਲਦੀ ਮੈਂ ਇਸ ਤੋਂ ਬਾਅਦ। ਤੇ ਲੋ ਜੀ, ਹੁਣ ਮੈਂ ਕਰਨ ਲੱਗੀ ਸੀ, ਜਪਜੋਤ ਹੁਣ ਸੁੱਤਾ 1:30 ਵਜੇ, ਮੈਨੂੰ ਲੱਗਦਾ 1:30 ਦਾ ਟਾਈਮ ਹੋ ਗਿਆ। ਇੱਕ ਮਿੰਟ ਫੋਨ 'ਚ ਹੀ ਦੇਖ ਲਈਏ ਆਪਾਂ, 1:35 ਹੋ ਗਏ। ਤੇ ਇੱਕ ਤਾਂ ਵਲੌਗ ਹੀ 12:15 ਸਟਾਰਟ ਕੀਤਾ। ਜਪਜੋਤ ਹੁਣ ਸੋ ਕੇ ਹਟਿਆ। ਤੇ ਮੈਂ ਕੀ ਬਣਾਇਆ ਸੀ ਤੁਹਾਨੂੰ ਦਿਖਾਉਂਦੀ ਹਾਂ। ਸੁੱਕੇ ਆਲੂ ਹੁੰਦੇ ਨਾ ਜਿਹੜੇ, ਭਰ ਕੇ ਬਣਾਏ ਹੋਏ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਪੈਕਿੰਗ। ਲਾਈਟ ਤੇ ਬੜਾ ਉਹ ਹੋ ਜਾਂਦਾ। ਕਿੱਧਰ ਨੂੰ ਰੱਖੇ ਕੈਮਰਾ? ਇੱਧਰ ਨੂੰ ਰੱਖੇ ਨਾ। ਲਓ ਜੀ, ਤੇ ਹੁਣ ਆਪਾਂ ਕਰਦੇ ਹਾਂ ਪੈਕਿੰਗ ਕਰਦੇ ਹਾਂ ਹੁਣ ਆਪਾਂ। ਸਭ ਤੋਂ ਪਹਿਲਾਂ ਤਾਂ ਮਾਈਕ ਚਾਰਜ ਲਾਵਾਂ, ਇੱਕ ਮਾਈਕ ਉੱਧਰ ਚਾਰਜ ਲਗਾ ਦੇਣੀ ਪਰਲੇ ਪਾਸੇ। ਫਿਰ ਆਪਾਂ ਕਰਦੇ ਹਾਂ ਪੈਕਿੰਗ। ਟਾਈਮ ਰਹਿ ਗਿਆ ਥੋੜਾ। ਮੈਂ ਤਾਂ ਸੂਟ ਹੀ ਪਾਉਣਾ, ਨਹਾਤੇ ਤਾਂ ਆਪਾਂ ਹੈਗੇ ਆ। ਚਲੋ ਮਾਈਕ ਚਾਰਜ ਲਾ ਲਈਏ ਓਨਾ ਚਿਰ, ਫਿਰ ਫੋਨ ਚਾਰਜ ਲਾ ਲਾਂਗੇ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਪ੍ਰੈਸ ਆ, ਸੂਟ ਤਾਂ ਮੈਨੂੰ ਲੱਗਦਾ ਓਵਰਆਲ ਸ਼ਾਇਦ ਪ੍ਰੈਸ ਹੀ ਹੋਣਗੇ। ਚਲੋ ਇੱਕ ਵਾਰੀ ਪ੍ਰੈਸ ਨੂੰ ਚੱਕ ਕੇ ਆਪਾਂ ਰੱਖਦੇ ਹਾਂ ਤੇ ਆਪਾਂ ਕੱਢਦੇ ਕੱਪੜੇ। ਚਲੋ ਜੀ, ਪ੍ਰੈਸ ਚੋਂ ਆਪਾਂ ਪਹਿਲਾਂ ਕੱਢਦੇ ਚੋਂ ਕੱਪੜੇ ਪ੍ਰੈਸ ਕਰੇ ਹੋਏ ਆ, ਤੁਹਾਨੂੰ ਪਤਾ ਆਪਣੇ ਇਹਦੇ ਵਿੱਚ। ਪਹਿਲਾਂ ਮੈਂ ਫੁਲਕਾਰੀ ਚੱਕ ਕੇ ਅੰਦਰ ਧਰਾਂ। ਇਹ ਮੇਰਾ ਸਮਾਨ ਪਿਆ ਸੀ ਬਾਹਰ, ਜਿਹੜੇ ਉਦੋਂ ਤੌਲੀਏ ਵਗੈਰਾ ਲਿਆਂਦੇ ਨਾ, ਕੱਲ੍ਹ ਕੇ ਪਰਸੋਂ ਵਿਖਾਏ ਸੀ ਮੰਮੀ ਨੂੰ। ਆ ਮੇਰੀ ਫੁਲਕਾਰੀ ਹੈ, ਤੁਹਾਨੂੰ ਪਤਾ ਮੈਂ ਲੈ ਕੇ ਜਾਂਦੀ ਹੁੰਦੀ ਉੱਥੇ। ਮਾਈਕ ਚੱਲੀ ਜਾਂਦਾ, ਚੱਲੀ ਜਾਂਦਾ। ਇਹ ਮੇਰੀ ਫੁਲਕਾਰੀ ਹੈ, ਮੈਂ ਦਸਵੀਂ ਤੇ ਲੈ ਕੇ ਜਾਂਦੀ ਹੁੰਦੀ ਆ, ਦੁਪੱਟੇ ਦੇ ਨਾਲ ਜਿਵੇਂ ਡਬਲ ਲੈਣਾ ਹੁੰਦਾ ਆਪਾਂ। ਤੇ ਇਹ ਮੇਰੀ ਫੁਲਕਾਰੀ ਆ, ਤੁਸੀਂ ਦੇਖੀ ਹੋਊਗੀ ਵੈਸੇ, ਮੈਨੂੰ ਲੱਗਦਾ ਕਾਫੀ ਵਾਰ ਵਿਖਾਈ ਆ ਮੈਂ, ਬਠਿੰਡਿਓਂ ਬਾਏ ਕੀਤੀ ਸੀ। ਚਲੋ ਜੀ, ਫੁਲਕਾਰੀ ਨੂੰ ਆਪਾਂ ਪਹਿਲਾਂ ਜੋੜਦੇ ਹਾਂ। ਮੈਂ ਕਹਿੰਦਾ ਦੋ ਫੁਲਕਾਰੀਆਂ ਮੇਰੇ ਕੋਲ, ਫੁਲਕਾਰੀ ਹੋਰ ਹੈ, ਉਹ ਵੀ ਦਿਖਾ ਦਿੰਦਾ ਤੁਹਾਨੂੰ। ਇੱਕ ਫੁਲਕਾਰੀ ਆਹ, ਇਹ ਥੋੜੀ ਜਿਹੀ ਹੈਵੀ ਹੈ।
ਤੁਹਾਨੂੰ ਪਤਾ ਫਿਰ ਮੈਂ ਨਾ, ਮੇਰੇ ਕੋਲ ਸਾਰੀਆਂ ਚੀਜ਼ਾਂ ਆਪਦੀਆਂ ਹੀ ਹੁੰਦੀਆਂ, ਮੈਂ ਕਿਸੇ ਤੋਂ ਲੈਂਦੀ ਨਹੀਂ, ਮਤਲਬ ਮੈਨੂੰ ਨਾ ਆਦਤ ਨਹੀਂ ਹੈਗੀ ਲੈਣ ਦੇਣ ਦੀ ਆਦਤ ਕੱਪੜੇ ਦੀ। ਕੋਈ ਚੀਜ਼ ਦਾ ਮੈਂ ਕਿਸੇ ਦਾ ਪਾਇਆ ਨਹੀਂ ਕਦੇ ਕੱਪੜਾ ਲੀੜਾ ਜਾਂ ਚੀਜ਼ ਵੀ ਨਹੀਂ, ਚੁੰਨੀ ਵਗੈਰਾ ਵੀ ਜਿਵੇਂ ਕਹਿ ਸਕਦੇ ਹਾਂ, ਤਾਂ ਹੀ ਮੈਂ ਫੁਲਕਾਰੀਆਂ ਆਪਦੀਆਂ ਲਈਆਂ ਹੋਈਆਂ। ਤੇ ਹੁਣ ਜਦੋਂ ਲਾਣੀ ਹੁੰਦੀ ਆਪਾਂ ਕੱਢ ਕੇ ਲੈ ਲਈਦੀ ਆਪਾਂ ਚੀਜ਼ ਆਪਦੀ, ਹਨਾ। ਸਾਰਾ ਸਮਾਨ ਆਪਣਾ ਹੁੰਦਾ ਹੀ ਆਪਣੇ ਕੋਲ। ਮੈਂ ਪਾਇਆ ਨਹੀਂ ਕਦੇ ਕਿਸੇ ਦਾ ਕੱਪੜਾ ਜਾਂ ਕਿਸੇ ਚੁੰਨੀ ਵਗੈਰਾ ਦੇ ਜਿਵੇਂ। ਆਹ ਸਾਡੇ ਤੌਲੀਏ ਆ, ਆਹ ਮੇਰਾ ਤੌਲੀਆ। ਇਹਨਾਂ ਨੂੰ ਮੈਂ ਕਿਹਾ ਸੀ ਲਗਾਉਣਾ ਤਾਂ ਤੁਸੀਂ ਲਗਾ ਲਓ, ਇਹ ਕਹਿੰਦੇ ਮੈਂ ਵੀ ਨਹੀਂ ਲਗਾਉਣਾ ਜੇ ਤੂੰ ਨਹੀਂ ਅਜੇ ਲਗਾਉਂਦਾ ਗਾ। ਚਲੋ ਮੈਂ ਕਿਹਾ ਮੈਂ ਠਹਿਰ ਕੇ ਲਗਾਉਂਗੀ ਮੈਂ ਤਾਂ ਆਪਦਾ ਜੀ। ਉਹਨਾਂ ਨੂੰ ਜੋੜ ਕੇ ਰੱਖਣਾ ਸੀ, ਪਤਾ ਨਹੀਂ ਕਿਵੇਂ ਰੱਖਿਆ ਸੀ ਯਾਰ, ਭੁੱਲ ਗਈ ਮੈਂ ਵੀ। ਪਹਿਲਾਂ ਪਹਿਲਾਂ ਤਹਿ ਲਾ ਲਈ, ਜਿਹੜੀ ਲਾ ਲਈ ਭੁੱਲ ਜਾਈਦੀ ਬਾਅਦ ਚੋਂ। ਉਹਦਾ ਸਗੋਂ ਮੇਰੀ ਤਹਿ ਲੱਗੀ ਹੋਈ। ਇੱਦਾਂ ਹੀ ਪਾ ਦਿੰਦੇ ਹਾਂ, ਉਹ ਤਾਂ ਵੈਸੇ ਬਾਅਦ ਚੋਂ ਤਾਂ ਹੁਣ ਆਪਾਂ ਯੂਜ਼ ਕਰਨੀ ਆ। ਇਹ ਕਹਿੰਦੇ ਠਹਿਰ ਕੇ ਕਰ ਲਓ। ਮੈਂ ਕਿਹਾ ਚਲੋ, ਮੈਂ ਕਹਿੰਦਾ ਸਾਂਭ ਤਾਂ ਦਾ ਇੱਕ ਵਾਰੀ, ਬਾਹਰ ਰੁਲੀ ਜਾਂਦੀ ਚੀਜ਼ ਨਾ। ਲਓ ਜੀ ਆਪਣੇ ਨਵੇਂ ਇਹ ਵੀ ਰੱਖਤੇ ਮੈਂ ਇੱਧਰ। ਤੁਹਾਨੂੰ ਪਤਾ ਇੱਕ ਮੇਰਾ ਸੂਟ ਆ ਵੀ ਇੱਕ ਸੂਟ ਪਿਆ ਹੈਗਾ, ਜੇ ਤੇ ਸੇਲ ਹੋ ਗਿਆ ਠੀਕ ਹੈ, ਨਹੀਂ ਮੈਂ ਆਪ ਸਟਿਚ ਕਰਵਾ ਲੂੰਗੀ। ਵੈਸੇ ਤਾਂ ਮੈਂ ਸੇਲ ਤੇ ਹੈਗਾ ਅਜੇ ਕੋਈ ਇੱਕ ਚਾਰ ਪੀਸ ਸੀ, ਚਾਰ ਚੋਂ ਇੱਕ ਰਹਿ ਗਿਆ। ਤੇ ਹੈ ਵੀ ਕਢਾਈ ਕਰਾ ਲਓ ਚਾਹੇ ਤੇ ਪੇਂਟ ਕਰਾ ਲਓ, ਜ਼ਿਆਦਾ ਕੋਸਟਲੀ ਵੀ ਨਹੀਂ ਗਾ, 700 ਰੁਪਏ ਦਾ ਹੀ ਆ। ਤੇ ਇਹ ਮੈਂ ਰੱਖ ਲਿਆ, ਜੇ ਤਾਂ ਸੇਲ ਹੋ ਗਿਆ ਠੀਕ ਆ, ਨਹੀਂ ਫਿਰ ਕਲਰ ਤੁਹਾਨੂੰ ਪਤਾ ਬਹੁਤ ਜ਼ਿਆਦਾ ਸੋਹਣਾ, ਤੇ ਆਪਾਂ ਆਪ ਹੀ ਇਹਨੂੰ ਕਰਾ ਲਾਂਗੇ ਫਿਰ, ਹਨਾ। ਲਓ ਜੀ, ਇਹ ਵੀ ਮੈਂ ਇੱਕ ਵਾਰੀ ਇੱਥੇ ਹੀ ਰੱਖਤਾ, ਕਿਉਂ ਖਿਲਾਰੇ ਜਿਹੇ ਪਾਈ ਜਾਣੇ ਮੈਂ ਕਿਹਾ। ਚੱਕੀ ਆ। ਇਹ 'ਚ ਮੇਰਾ ਨਵਾਂ ਸੂਟ, ਸਲਵਾਰ ਤਾਂ ਉਹਦੇ ਕੋਲ ਟੇਲਰ ਨੂੰ ਦੇ ਕੇ ਆਈ ਸੀ। ਚੱਕੋ ਜੀ, ਕਈ ਚੀਜ਼ਾਂ ਹੁੰਦੀਆਂ ਫਿਰ ਨਾ ਵਾਰ ਵਾਰ ਕੱਢਣ ਨਾਲ ਚੰਗਾ ਇੱਥੇ ਹੀ ਰੱਖਦੇ ਆ। ਚਲੋ ਜੀ, ਇਹਦੇ ਚੋਂ ਆਪਾਂ ਕੱਢਣੇ ਸੀ ਹਸਬੈਂਡ ਦੇ ਕੱਪੜੇ ਪ੍ਰੈਸ ਕੀਤੇ ਹੋਏ, ਜਿਵੇਂ ਪੈਂਟ ਆ, ਸ਼ਰਟ। ਕੱਪੜੇ ਕੱਢਣੇ ਸੀ ਇੱਥੋਂ ਮੈਂ।
ਹੋ ਸਕਿਆ ਤਾਂ ਦੇਖਦੀ ਹਾਂ, ਬਾਕੀ ਆਪਣਾ ਪੈਂਟ ਪ੍ਰੈਸ ਕਰਨਾ, ਇੱਕ ਹੈਗੀ ਪ੍ਰੈਸ ਕਰਨ ਵਾਲਾ, ਵੈਸੇ ਤਾਂ ਮੈਨੂੰ ਲੱਗਦਾ ਸ਼ਾਇਦ ਇਹ ਵੀ ਪ੍ਰੈਸ ਨਹੀਂ ਕਰਨ ਵਾਲੀ। ਚਲੋ ਇਹ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ, ਹਨਾ। ਲਓ ਜੀ, ਉੱਪਰੋਂ ਤਾਂ ਆਪਣਾ ਇਹ ਸਟਾਕ ਹੋ ਗਿਆ। ਹੁਣ ਮੈਂ ਆਪਦੇ ਦੇਖਦੀ ਹਾਂ, ਨੀਚੇ ਮੇਰੇ ਤਾਂ ਕਿਹੜਾ ਲੈ ਕੇ ਜਾਣਾ, ਕਿਹੜਾ ਪਾਉਣਾ। ਮੇਰਾ ਇਰਾਦਾ ਆਹ ਪਾ ਕੇ ਜਾਵਾਂ, ਪ੍ਰੈਸ ਕੀਤੇ ਪਏ ਮੇਰੇ ਤਾਂ ਆਪੇ। ਚਲੋ ਇੰਨਾ ਸੌਖ ਆ ਕਿ ਮੈਂ ਪਹਿਲਾਂ ਪ੍ਰੈਸ ਕਰੇ ਹੋਏ ਆ ਮੇਰੇ, ਇੰਨੇ ਨਾਲ ਮੈਨੂੰ ਸੌਖਾ ਹੋ ਜਾਊਗਾ ਸਲਵਾਰ। ਲਓ ਜੀ, ਆਹ ਮੈਂ ਸੂਟ ਪਾ ਲੂੰਗੀ, ਵੇਅਰ ਕਰ ਲੂੰਗੀ ਆਪਾਂ। ਚੱਕੋ ਜੀ, ਇਹ ਕਿੱਧਰ ਨੂੰ ਜਾਈ ਜਾਂਦਾ। ਲਓ ਜੀ, ਤੇ ਕੱਲ ਨੂੰ ਆਪਾਂ ਮੇਰੇ ਤਾਂ ਸੌਖਾ ਹੀ ਹੈ ਕੰਮ, ਦੋ ਸੂਟ ਆ, ਆਹ ਇੱਕ ਪਾ ਕੇ ਜਾ ਵੜਨਾ ਆਪਾਂ ਅੱਜ, ਇਹ ਵੀ ਪ੍ਰੈਸ ਪਿਆ ਆਪਣਾ, ਤੇ ਜਿਹੜਾ ਕੱਲ ਨੂੰ ਪਾਉਣਾ ਉਹ ਵੀ ਪ੍ਰੈਸ ਆ। ਚਲੋ ਜੀ, ਇੰਨੇ ਨਾਲ ਕੰਮ ਸੌਖਾ ਹੋ ਗਿਆ ਮੇਰਾ। ਜੇ ਪ੍ਰੈਸ ਕਰਨੇ ਪੈਂਦੇ ਫਿਰ ਮੇਰਾ ਕੰਮ ਥੋੜ੍ਹਾ ਜਿਹਾ ਮੈਨੂੰ ਪਹਿਲਾਂ ਸ਼ੁਰੂ ਕਰਨਾ ਪੈਣਾ ਸੀ, ਕੁਛ ਮੇਰੇ ਪ੍ਰੈਸ ਹੋਣ ਕਰਕੇ ਕੱਪੜੇ ਬੱਚਾ ਹੋ ਗਿਆ। ਤੇ ਦੁਪੱਟਾ, ਦੁਪੱਟਾ ਨਹੀਂ ਇਹਦਾ ਇੱਥੇ ਰੱਖਿਆ ਮੈਂ। ਨਾ ਭਾਈ, ਮੇਰਾ ਦੁਪੱਟਾ ਸ਼ਾਇਦ ਇਹ ਟੋਕਰੀ ਚ ਵੇਖਿਆ ਮੈਂ। ਦੇਖਦੀ ਹਾਂ। ਹਾਂਜੀ ਹਾਂ, ਲਓ ਜੀ, ਦੁਪੱਟਾ ਮੇਰਾ ਆ ਪਿਆ। ਚੱਕੋ, ਇਹਨੂੰ ਲਿਫਾਫੇ 'ਚ ਪਾਈਏ ਸੂਟ ਨੂੰ। ਨਹੀਂ, ਮੇਰਾ ਬੈੱਡ ਕਿੱਦਾਂ ਖੁੱਲਦਾ? ਮੇਰਾ ਬੈੱਡ ਐਂ ਥੱਲੋਂ ਖੁੱਲ ਜਾਂਦਾ। ਉਹ ਮੇਰੇ ਬੈਗ ਵਿੱਚ ਸਾਰਾ ਸਮਾਨ ਦੇਖੋ ਫਰੰਟ ਤੇ ਭਰਿਆ। ਵਿੱਚ ਇੱਧਰ ਵੇਖੋ ਸਾਰੇ, ਇੱਧਰ ਦੂਜਾ ਕਰੋਕਰੀ ਦਾ ਸਮਾਨ ਪਿਆ ਹੋਇਆ ਥੱਲੇ, ਨਵੇਂ ਕੰਬਲ, ਖੇਸ, ਬੰਬਲ ਬੁੰਬਲ ਵੱਟਣ ਵਾਲੇ, ਉਹ ਚੀਜ਼ਾਂ ਪਈਆਂ ਨੇ। ਕਾਫੀ ਸਮਾਨ ਹੈ। ਕਈ ਚੀਜ਼ਾਂ ਏਦਾਂ ਦੀਆਂ ਹੁੰਦੀਆਂ ਜਿਹੜੀਆਂ ਸਾਨੂੰ ਨਹੀਂ ਪਤਾ ਹੀ ਨਹੀਂ ਹੁੰਦਾ ਵਿੱਚ ਪਈਆਂ ਨੇ।
ਚਲੋ ਜੀ, ਮੈਂ ਤਾਂ ਨਾ ਸੂਟਾਂ ਨੂੰ ਲਿਫਾਫਿਆਂ 'ਚ ਪਾ ਕੇ ਰੱਖ ਦਿੰਦੀ ਆ। ਲਿਫਾਫੇ ਕੱਢੇ ਸੀ ਹੁਣ ਮੈਂ ਸੂਟ ਉਹਦੇ ਜਣੇ ਲਿਫਾਫੇ ਕੱਢਣ ਵਾਸਤੇ ਕਰਿਆ ਸੀ ਮੈਂ। ਆ ਚੱਕੋ, ਹੋ ਗਿਆ, ਇੱਕ ਆਹ ਹੋ ਗਿਆ। ਇੱਕ ਵੈਸੇ ਰੱਖ ਲੈਂਦੀ ਹਾਂ ਵੱਡਾ ਛੋਟਾ ਲਿਫਾਫਾ ਨਾਲ। ਚਲੋ ਜੀ, ਸੈਟਿੰਗ ਸੂਟਿੰਗ ਨਾ ਅੱਗੋਂ ਐਤਕੀ ਤੁਹਾਨੂੰ ਦੱਸਿਆ, ਐਤਕੀ ਦੀਵਾਲੀ ਤੇ ਮੈਂ ਬੈੱਡ ਨਾ ਵਿਚਕਾਰੋਂ ਸਾਫ਼ ਨਹੀਂ ਕੀਤਾ, ਜਿਵੇਂ ਅੱਗੇ ਮੈਂ ਖੋਲ ਕੇ ਕਰਦੀ ਹੁੰਦੀ ਨਾ ਵਿੱਚੋਂ, ਇਹ ਚੀਜ਼ਾਂ ਨਹੀਂ ਸਾਫ਼ ਹੋਈਆਂ, ਐਤਕੀ ਘੱਟ ਹੋਈ ਹੈ ਸਫਾਈ। ਚਲੋ ਜੀ, ਮੈਂ ਸੂਟ ਪਾ ਕੇ ਆਪਦਾ ਤਾਂ ਰੱਖਾਂ ਪਹਿਲਾਂ। ਠੀਕ ਹੈ ਜੀ। ਚਲੋ ਜੀ, ਆਪਣਾ ਕੱਲ੍ਹ ਵਾਲਾ ਸੂਟ ਹੈ। ਬਾਹਲੇ ਸੂਟ ਨਹੀਂ ਲੈ ਕੇ ਜਾਣੇ ਆਪਾਂ, ਇੱਕ ਇੱਕ ਦੋ ਦੋ ਸੂਟ ਹੀ ਬਸ ਲੈ ਕੇ ਜਾਣੇ ਹੁੰਦੇ ਆ। ਇਹਨਾਂ ਨੂੰ ਵੀ ਸੂਟ ਪਾਈਏ। ਪਹਿਲਾਂ ਮੈਂ ਲੈ ਕੇ ਆਵਾਂ ਉੱਧਰੋਂ ਸਮਾਨ ਦੂਸਰਾ। ਲਓ ਜੀ, ਫੈਨ ਮੇਰਾ ਬੰਦ ਕਰਿਓ ਕਿਉਂਕਿ ਆਵਾਜ਼ ਫਿਰ ਵਿੱਚ ਪੱਥੋਂ ਬੁਰੀ ਲੱਗਦੀ ਹੈ। ਅੰਡਰਵੀਅਰ ਹਨਾ ਵਗੈਰਾ, ਬਨੈਣ ਵਗੈਰਾ ਨਾਲ ਹੀ ਲਗਾ ਕੇ ਆਪਾਂ ਪਾ ਲੈਂਦੇ ਹੁੰਦੇ ਸੂਟ ਦੇ, ਫਿਰ ਡਿਫੀਕਲਟ ਜਿਹਾ ਨਹੀਂ ਹੁੰਦਾ ਗਾ। ਬਸ ਇੱਕ ਇੱਕ ਦੋ ਦੋ ਸੂਟ ਹੀ ਨਾਲ ਪਾਵਾਂਗੇ ਆਪਾਂ, ਨਾਲ ਹੀ ਜੋੜ ਕੇ ਰੁਮਾਲ ਤੇ ਨਾਲ ਹੀ ਆਪਾਂ ਉਹ ਪਾ ਲੈਂਦੇ ਨੇ, ਈਜ਼ੀ ਹੋ ਜਾਂਦਾ ਨਾਲੇ ਤਾਂ। ਰੁਮਾਲ ਤਾਂ ਡੇਲੀ ਵੇਅਰ ਵਾਲੇ। ਆ ਲਓ ਚੁੱਕੋ ਜੀ ਨਾਲ। ਹੁਣ ਮੈਨੂੰ ਜਰਾਬਾਂ ਦਾ ਜੋੜਾ ਨਹੀਂ ਪਤਾ ਕਿਹੜਾ ਪਾਉਂਗੇ, ਪੂਰਾ ਹੀ ਪਊਗਾ ਨਾ, ਠੰਡ ਆ ਗਈ ਹੁਣ। ਆ ਇੱਕ ਪੈਂਟ ਜ਼ਰੂਰ ਪ੍ਰੈਸ ਕਰਨੀ ਪਊ ਮੈਨੂੰ ਹੁਣ ਪਾਉਣ ਵਾਲੀ। ਦੇਖੋ, ਕਈ ਚੀਜ਼ਾਂ ਮੇਰੇ ਆਉਣ ਲੱਗ ਜਿਵੇਂ ਰੁਮਾਲ ਨਾ ਜਪਜੋਤ ਦੇ ਸਕੂਲ ਜਾਂਦੇ ਵੇਲੇ ਦੋ ਲਿਆਂਦੇ ਸੀ, ਇੱਕ ਤਾਂ ਮਤਲਬ ਦੋ ਦਿਨ ਮੈਂ ਲੈ ਕੇ ਗਈ ਆ, ਇਹ ਆਉਣ ਲੱਗ ਪਿਆ, ਏਦਾਂ ਹੀ ਰੱਖ ਦਿੰਦੇ ਆ, ਪਏ ਨਹੀਂ, ਕਿਉਂਕਿ ਰੁਮਾਲਾਂ ਦੀ ਕਲੈਕਸ਼ਨ ਮੇਰੇ ਕੋਲ ਬਹੁਤ ਜ਼ਿਆਦਾ ਆਲਰੇਡੀ। ਚਲੋ, ਜਿਨ੍ਹਾਂ ਦੇ ਆ ਪਏ ਸੱਚ, ਜਰਾਬਾਂ ਦੇ ਜੋੜੇ ਉਦੋਂ ਲਿਆਂਦੇ ਸੀ, ਮੈਨੂੰ ਯਾਦ ਆ ਗਿਆ ਬਾਬਾ। ਕਿਹੜੇ ਪਾਉਣੇ ਹੋਣਗੇ, ਦੋ ਸਕਿਨ ਜੇ, ਜਿੰਨੇ ਮਰਜ਼ੀ ਹੋਣ ਨਾ, ਥੋੜੇ ਲੱਗਦੇ ਹੁੰਦੇ। ਇਹ ਕੀ ਗੱਲ?
ਛੋਟੇ ਨਹੀਂ ਲੱਗਦੇ ਪਏ ਕਿ ਵੈਸੇ ਹੀ ਲੱਗਦੇ? ਇਹ ਪਾ ਕੇ ਦੇਖਣੇ ਪੈਣਗੇ ਨਾ। ਮੈਨੂੰ ਐਂ ਲੱਗਦਾ ਜਿਵੇਂ ਛੋਟੇ ਹੁੰਦੇ ਉਹਦੇ ਮੁਕਾਬਲੇ ਤਾਂ ਬਿਲਕੁਲ ਛੋਟੇ। ਇਹ ਕਿਤੇ ਮੇਰੇ ਨਾ ਹੁਣ ਮੈਨੂੰ ਐ ਹੋਈ ਜਾਂਦਾ, ਉਹਨਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਛੋਟੇ ਆ। ਅੱਛਾ, ਇਹਦਾ ਮਤਲਬ ਮੈਂ ਇਹਨਾਂ ਦਾ ਪਾ ਲਿਆ ਫਿਰ ਜੋੜਾ ਇੱਕ ਦਿਨ। ਮੈਨੂੰ ਲੱਗਦਾ ਇੱਕ ਦਿਨ ਫਿਰ ਮੈਂ ਇਹਨਾਂ ਦਾ ਪਾ ਲਿਆ ਪੂ ਲਿਆ। ਇਹ ਛੋਟੇ ਸਾਈਜ਼ ਆ, ਮੀਡੀਅਮ, ਮਤਲਬ ਮੇਰੇ ਹੋਣਗੇ। ਚਲੋ ਇਹ ਵੀ ਮੈਂ ਚੈੱਕ ਕਰ ਹੀ ਲਵਾਂਗੀ ਹੁਣ, ਮੇਰੇ ਕੋਲ ਜੋੜਾ ਬਾਹਰ ਧੋਤਾ ਹੋਊਗਾ। ਇਹ ਮੈਨੂੰ ਲੱਗਦਾ ਮੇਰਾ। ਚਲੋ ਆਪਾਂ ਆਹ ਪਾ ਲੈਨੇ ਨਾਲ। ਪੈਕਿੰਗ ਕਿਹੜਾ ਸੌਖੀ ਹੈ ਕਰਨੀ। ਲਓ ਜੀ, ਆਹ ਮੇਰਾ ਇਹਨਾਂ ਦਾ ਹੋ ਗਿਆ, ਲਿਫਾਫੇ 'ਚ ਪਾ ਲੈਨੇ ਸਾਰੇ ਨੂੰ ਆਪਾਂ। ਲਓ ਜੀ, ਇੱਕ ਲਿਫਾਫੇ 'ਚ ਇਹਨਾਂ ਦਾ ਪਾ ਲੈਂਦੇ ਹਾਂ। ਅਸੀਂ ਤਾਂ ਇਦਾਂ ਹੀ ਪਾਉਂਦੇ ਹਾਂ, ਕਿਤੇ ਜਾਣਾ ਹੋਵੇ ਨਾ ਸੂਟ ਨਾ ਇਦਾਂ ਹੀ ਪਾਉਂਦੇ ਹਾਂ ਆਲਵੇਜ਼ ਹੀ। ਪਹਿਲੀ ਵਾਰ ਨਹੀਂ, ਆਲਵੇਜ਼ ਅਸੀਂ ਇਦਾਂ ਹੀ ਪਾਉਂਦੇ ਹਾਂ। ਇਹਦੇ ਵਿੱਚ ਹੁਣ ਆਪਣੇ ਪ੍ਰੈਸ ਕੀਤੇ ਜਿਵੇਂ ਤੁਹਾਨੂੰ ਪਤਾ ਸਿੱਧੇ ਸਿੱਧੇ ਰਹਿਣਗੇ ਜਮਾਂ। ਲਓ ਜੀ, ਮੈਂ ਕਿਹਾ ਸੀ ਨਾ ਰੁਮਾਲ ਦੀ ਕਲੈਕਸ਼ਨ ਮੇਰੇ ਕੋਲ ਬਹੁਤ ਜ਼ਿਆਦਾ ਹੈ, ਤਾਂ ਹੀ ਮੈਂ ਹੁਣ ਨਵੇਂ ਯੂਜ਼ ਨਹੀਂ ਕਰਦੀ। ਦੇਖੋ ਡਾਊਨ ਕਰਾਂ ਤਾਂ ਤੁਸੀਂ ਕਹਿਣਾ ਸੱਚੀ ਗੱਲ ਆ। ਲਓ ਜੀ, ਆਹ ਦੇਖੋ ਰੁਮਾਲ ਹੀ ਰੁਮਾਲ ਆ, ਆਹ ਵੀ ਰੁਮਾਲ ਆ, ਇੱਕੋ ਬ੍ਰਾਂਡ ਦੇ ਕਈ ਕਈ ਕਿੰਨੇ ਕਿੰਨੇ ਆ। ਮੇਰੇ ਕੋਲ ਦੋ, ਮੈਨੂੰ ਸਮਝ ਨਹੀਂ ਆਉਂਦੀ, ਮੇਰੇ ਕੋਲ ਦੋ ਸੀਗੇ, ਯਾਦ ਜਿਹਾ ਨਹੀਂ। ਆਹ ਮੇਰੀ ਮੇਕਅਪ ਕਿੱਟ 'ਚ ਸੀ। ਦੇਖੋ ਛੋਟੇ ਵਾਲੇ ਵੀ ਹਜੇ ਹੋ ਸਕਦਾ ਮੇਰੇ ਪਰਸਾਂ ਦੇ ਵਿੱਚ ਵੀ ਪਏ ਆ ਕਈ ਰੁਮਾਲ ਇਦਾਂ ਦੇ, ਛੋਟੇ ਰੁਮਾਲ ਜਿਹੜੇ ਹੁੰਦੇ ਕਹਿ ਦਿੰਦੇ ਆ। ਇਹ ਨਾ ਮੇਰਾ ਇਰਾਦਾ ਹੁਣ ਆ ਕੇ ਇੱਕ ਦਿਨ ਵਾਸ਼ ਕਰਕੇ ਸਾਰੇ ਦੁਬਾਰਾ ਰੱਖੂੰ। ਜਿੱਪ ਵਾਲਾ ਵੀ ਇਹ ਯੂਜ਼ ਕਰਨ ਵਾਲੇ ਆ ਰੁਮਾਲ। ਆਹ ਹੱਥਾਂ 'ਚ ਜਿਵੇਂ ਜਿੰਮ ਵਗੈਰਾ ਜਾਂਦੇ ਸੀ ਪਾਉਣ ਗਲਵਸ, ਆਹ ਵਿਆਹ ਸ਼ਾਦੀ 'ਚ ਨਾ ਰੁਮਾਲ ਕੰਮ ਆਉਂਦੇ ਛੋਟੇ। ਇਹ ਹੁੰਦਾ। ਬਾਕੀ ਚਲੋ ਜੀ, ਆਪਣੀ ਪੈਕਿੰਗ ਨਾ ਕਹਿ ਸਕਦੇ ਆ ਜਿੰਨੀ ਕੁ ਆਪਣੀ ਲੱਗਿਆ ਆਪਾਂ ਉਨੀ ਕੁ। ਹੁਣ ਮੈਂ ਮੇਕਅਪ ਆਪਾਂ ਜ਼ਿਆਦਾ ਤੁਹਾਨੂੰ ਪਤਾ ਨਹੀਂ ਲੈ ਕੇ, ਮੈਨੂੰ ਥੋੜੀ ਸੈਟਿੰਗ ਕਰ ਲੈਂਦੇ ਆ, ਤੁਹਾਨੂੰ ਵੀ ਦਿਖਾਉਂਦੀ ਹਾਂ। ਮੇਕਅਪ ਨਾਲ ਤਾਂ ਥੋੜੀ ਸੈਟਿੰਗ ਕਰ ਦਿੰਦੇ। ਬਾਹਲਾ ਦੇਖੋ ਖਲਾਰਾ ਮੈਸੀ ਹੋਇਆ ਪਿਆ ਮੇਰਾ, ਤੁਸੀਂ ਵੀ ਕੀ ਕਹੋਗੇ, ਕਿੰਨਾ ਮੈਸੀ ਹੋਇਆ ਪਿਆ ਸਾਰਾ ਮੇਰੇ ਵਿਆਹ ਤੋਂ ਬਾਅਦ। ਆਹ ਅਲਮੀਰਾ ਬੰਦ ਕਰੀਏ ਪਹਿਲਾਂ ਤਾਂ, ਚਾਬੀ ਅਲਮੀਰਾ ਦੀ। ਕਈ ਵਾਰ ਗੱਲਾਂ ਆਰਾਮ ਨਾਲ ਵੀਡੀਓ ਬਣਾਈ ਚੱਲਾਂਗੇ ਨਾ। ਲਓ ਜੀ, ਆਹ ਲਿਫਾਫਾ ਰੱਖੀ, ਹੁਣ ਤਾਂ ਕੋਈ ਦਿਖਦਾ ਨਹੀਂ ਪਿਆ ਇੱਧਰ। ਮੈਂ ਕੀ ਕਰੀ ਜਾਂਦੀ ਇੱਧਰ ਮੈਂ ਅਲਮੀਰਾ ਦੇ ਵਿੱਚ।
ਚਲੋ ਜੀ, ਇੱਕ ਦਿਨ ਮੈਂ ਤੁਹਾਨੂੰ ਇੱਕ ਦਿਨ ਨਾ ਆਪਦਾ ਸੂਟ ਦਿਖਾਉਂਗੀ ਵਰੀ ਦਾ। ਆਪਣੇ ਵਿਆਹ ਨੂੰ ਹੋ ਜਾਣੇ ਆ ਵਾਲੀ 20 ਨਵੰਬਰ ਨੂੰ 5 ਸਾਲ, ਤੇ ਤੁਸੀਂ ਮੈਨੂੰ ਦੱਸਿਓ ਜੀ, ਮੈਂ ਹਜੇ ਤੱਕ ਉਹ ਇੱਕ ਸੂਟ ਸਵਾਇਆ ਨਹੀਂ, ਸਾਰੇ ਸਵਾ ਸਵੂ ਲਏ ਸੀ, ਕਈ ਸਵਾ ਸਵਾ ਰੱਖ ਲਏ, ਇੱਕ ਅੱਧੀ ਵਾਰ ਪਾਇਆ ਕਹਿ ਸਕਦੇ ਨਾ। ਜੋਤ ਪਤਾ ਨੀ ਕਾਹਤੋਂ ਰੋਈ ਜਾਂਦਾ। ਤੇ ਬਾਕੀ ਨਾ ਮੈਂ ਤੁਹਾਨੂੰ ਦੱਸਦੀ ਹਾਂ, ਮੇਰਾ ਸੂਟ ਆ, ਮੈਂ ਤੁਹਾਨੂੰ ਦਿਖਾਉਂਗੀ, ਬਟ ਉਹਦੇ ਚ ਮੈਂ ਕਦੇ ਹੁਣ ਕਲਰ ਬੜਾ ਸੋਹਣਾ ਲੱਗਦਾ ਵੈਸੇ ਮੈਨੂੰ। ਬਾਕੀ ਮੈਂ ਤੁਹਾਨੂੰ ਇੱਕ ਦਿਨ ਕੱਢ ਕੇ ਦਿਖਾਊਂ। ਹੁਣ ਮੈਂ ਨਾ ਸੋਚਦੀ ਸੀ ਆਹ ਸੈੱਟ ਕਰਦਾ ਇੱਕ ਵਾਰੀ ਖਿਲਾਰਿਆ, ਫਿਰ ਤਿਆਰ ਵੀ ਹੋਣਾ, ਟਾਈਮ ਵੀ ਬਹੁਤ ਹੋ ਗਿਆ, 2 ਵੱਜਣ ਵਾਲੇ ਹੋਣਗੇ I think. ਹਾਏ, ਮੈਂ ਨੇਲ ਪੇਂਟ ਵੀ ਨਹੀਂ ਲਗਾਈ ਅੱਜ ਮੇਰੇ। ਐਵੇਂ ਲੱਗਦਾ ਮੈਂ ਕੰਮ ਬਹੁਤ ਘੱਟ ਕੀਤੇ ਆ। ਘੱਟ ਕੀ, ਅੱਜ ਬਸ ਨਾ ਮੈਨੂੰ ਉਹੀ ਗੱਲ ਕਹਿ ਸਕਦੇ, ਬਾਹਲਾ ਮੇਰਾ ਉਹ ਹੋ ਗਿਆ। ਲੋ ਜੀ, ਆਪਾਂ ਹੋ ਗਏ ਸੀ ਰੈਡੀ ਤੇ ਆਪਾਂ ਚੱਲ ਪਏ ਘਰੋਂ। ਜਪਜੋਤ ਨੇ ਤਾਂ ਪਟਕਾ ਹੀ ਵੀ ਨਹੀਂ ਬਣਵਾਇਆਗਾ, ਮੇਰੀ ਫਲਫੀ ਜਿਹੀ ਚੁੰਨੀ ਆ। ਜਪਜੋਤ ਦਾ ਪਟਕਾ ਰਹਿ ਗਿਆ ਵਿਚਾਰੇ ਦਾ, ਨਾ ਸਿਰ ਦੁਬਾਰਾ ਕੀ ਸੁਬਾ ਕੀਤਾ ਸੀ ਸਿਰ, ਦੁਬਾਰਾ ਸਿਰ ਵੀ ਨਹੀਂ ਹੋਇਆ ਵਿਚਾਰੇ ਦਾ। ਚੱਲ ਕੋਈ ਨਾ, ਏਦਾਂ ਹੀ ਲੈ ਜਾਵਾਂਗੇ ਸੋਹਣਾ ਕਾਕੇ ਨੂੰ, ਭਾਵੇਂ ਨਾ ਵੀ ਕਹਿਣ ਵੀ ਕੱਪੜੇ ਸੋਹਣੇ ਪਏ ਸੀ, ਊਂ ਹੀ ਸੋਹਣੇ ਲੱਗਦੇ ਆ ਉਹ, ਹਨਾ? ਹਨਾ?
ਹਾਂ।
ਮੈਂ ਠੀਕ ਆ?
ਹਾਂ।
ਓਕੇ, ਸੋਹਣੀ ਲੱਗਦੀ ਆ?
ਹਾਂ।
ਠੀਕ ਆ ਬਈ, ਜਪਜੋਤ ਨੇ ਕਹਿਤਾ, ਸਮਝ ਲਓ ਕੰਮ ਮੁੱਕਾ।
ਦੋਨੇ ਸੋਹਣੇ, ਪਾਪਾ ਸੋਹਣਾ।
ਸਾਰੇ ਸੋਹਣੇ, ਦੋਨੋਂ, ਤਿੰਨੇ, ਤਿੰਨੇ ਹੁੰਦੇ ਪੁੱਤ, ਦੋਨੇ ਨਹੀਂ, ਤਿੰਨੇ।
ਤਿੰਨੇ ਸੋਹਣੇ।
ਤਿੰਨੇ ਸੋਹਣੇ ਆ ਬਈ ਅਸੀਂ ਤਾਂ। ਚਲੋ ਜੀ, ਇੱਥੇ ਕੀ ਹੋ ਗਿਆ? ਐਕਸੀਡੈਂਟ ਕਾਹਦੇ ਚ ਵੱਜਿਆ?
ਕੈਂਟਰ ਜਿਹਾ ਵੱਜਿਆ।
ਹੈ?
ਕੈਂਟਰ ਜਿਹਾ ਲੱਗ ਗਿਆ ਨਾਲ ਉਹਦੇ।
ਲਓ ਜੀ, ਐਕਸੀਡੈਂਟ ਹੋਇਆ ਬਸ, ਕੋਈ ਹਾਲ ਨਹੀਂ। ਹੁਣ ਆਹ ਧੁੰਦ ਧੂਏ ਕਰਕੇ ਵੀ ਨਹੀਂ ਬਾਹਲੇ ਹੁੰਦੇ ਆ। ਦੇਖੋ ਕਿੰਨਾ ਧੂਆ ਇੱਧਰ ਛਾਇਆ ਪਿਆ, ਵੀਡੀਓ ਸਾਫ਼ ਨਹੀਂ, ਇਦਾਂ ਦਾ ਹੋਇਆ ਪਿਆ। ਇੱਧਰ ਜ਼ਿਆਦਾ ਖਰਾਬ ਨਹੀਂ ਲੱਗਦਾ ਪਿਆ ਬਠਿੰਡੇ ਵੱਲ? ਮੈਂ ਨਹੀਂ ਅਜੇ ਆਪਣੇ ਪਿੰਡਾਂ ਵੱਲ ਤਾਂ ਅਜੇ ਹੀ ਹੋਇਆ ਨਹੀਂ ਸੀ ਮੌਸਮ ਇੰਨਾ ਖਰਾਬ। ਇੱਧਰ ਤਾਂ ਇੰਨਾ ਜ਼ਿਆਦਾ ਹੋਇਆ ਪਿਆ। ਸੂਰਜ ਉਹ ਫਿਰਦਾ, ਸੂਰਜ ਕਿੱਧਰ ਗਿਆ? ਥਰਮਲ ਹੀ ਐਡੇ ਵੱਡੇ ਆ ਲੋਕ ਵੇ।
ਹੈ ਹੀ ਨਹੀਂ ਅੱਜ, ਨਿਕਲਿਆ ਹੀ ਨਹੀਂ ਅੱਜ।
ਉਹ ਹੈਗਾ ਤਾਂ ਹੈ ਮੱਧਮ ਆ। ਚਲੋ ਜੀ, ਅੱਜ ਆਪਾਂ ਨਾ ਥੋੜਾ ਜਿਹਾ ਵਲ ਖਾ ਕੇ ਚੱਲੇ ਆਪਾਂ। ਆਪਾਂ ਨੂੰ ਇੱਧਰ ਕੰਮ ਸੀ ਮੰਡੀ, ਇਸ ਕਰਕੇ ਆਪਾਂ ਇੱਧਰ ਦੀ ਵਲ ਖਾ ਕੇ ਚੱਲੇ ਆਪਾਂ। ਕਾਫੀ ਵਲ ਪੈ ਗਿਆ ਆਪਾਂ ਨੂੰ। ਲਓ ਜੀ, ਆਪਾਂ ਇੱਧਰ ਦੀ ਚੱਲੇ ਆ, ਕਾਫੀ ਵਲ ਪੈ ਗਿਆ ਇੱਧਰ ਦੀ ਆਉਂਦੇ ਹੁੰਦੇ ਆਪਾਂ ਨੂੰ। ਤੇ ਚਲੋ ਜੀ। ਆਈ ਰੱਬਾ, ਇੱਕ ਤਾਂ ਜੋਤ ਨਾ ਪਤਾ ਨਹੀਂ ਤੁਹਾਨੂੰ, ਜੋਤ ਦੇਖ ਕੇ ਨਹੀਂ ਇੱਕ ਤਾਂ ਬਹਿੰਦਾ, ਇੱਕ ਇੱਕ ਲੱਤ ਤੇ ਭਾਰ ਪਾ ਕੇ ਬਹਿੰਦਾ। ਕੀ ਆ ਗਿਆ? ਸੂਰਜ, ਓਕੇ, ਸੂਰਜ ਆ ਗਿਆ ਬਈ। ਵੀਡੀਓ ਨਹੀਂ ਬਣਾਣੀ, ਤੇਰੀ ਬਣਾਣੀ ਵੀਡੀਓ ਕਹਿੰਦੇ। ਉਹ ਕਹਿੰਦੇ ਫਰੈਂਡ ਕਹਿੰਦੇ ਜਪਜੋਤ ਸਿੰਘ ਬਰਾੜ ਦੀ ਵੀਡੀਓ ਬਣਾਇਆ ਕਰੋ ਤੁਸੀਂ, ਬਰਾੜ ਸਾਹਿਬ ਦੀ ਵੀਡੀਓ। ਬਰਾੜ ਸਾਹਿਬ ਫੋਨ ਹੀ ਨਹੀਂ ਦਿੰਦਾ। ਫੋਨ ਤਾਂ ਵੇਖੋ ਫੜੇ ਨੇ ਆਪ, ਇਹ ਦਿੰਦਾ ਹੀ ਨਹੀਂ ਹੁਣ ਫੋਨ, ਕਹਿੰਦਾ ਮੇਰਾ।
ਲਓ ਜੀ, ਇੰਨਾ ਜ਼ਿਆਦਾ ਧੂੰਆਂ ਸੀ ਪਿੱਛੇ, ਮੈਂ ਕਲਿੱਪ ਨਹੀਂ ਲਾਈ, ਇੰਨਾ ਜ਼ਿਆਦਾ। ਮੰਨ ਕੇ ਚਲੋ ਟਾਈਮ ਹੋ ਗਿਆ ਨਾ ਲਾਉਣ ਦਾ, 3 ਵੱਜ ਕੇ 49 ਹੋ ਗਏ, 3:49। ਵਾਓ, ਆਉਂਦੇ ਬਾਕੀ ਇਹ ਦੇਖੋ, ये है हमारा फेवरेट, क्या है जी? ਜੂਸ, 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 ਗੰਨੇ ਦਾ ਜੂਸ ਕਹੋ, ਗੰਨੇ ਦਾ ਕਹੀ ਨਹੀਂ, ਦੂਜੇ ਦਾ। ਸ਼ੁਰੂ ਹੋ ਗਿਆ, ਆਪਾਂ ਖਾਵਾਂਗੇ ਪੀਵਾਂਗੇ। ਲਓ ਜੀ, ਦੇਖੋ ਸਾਰੇ ਪਾਸੇ ਮੌਸਮ ਬਿਲਕੁਲ ਖਰਾਬ ਹੈ। ਇੱਧਰ ਤਾਂ ਜ਼ਿਆਦਾ ਹੀ ਆ, ਇੱਥੇ ਜੇ ਬਾਹਲਾ ਧੂੰਆਂ ਹੋਇਆ ਪਿਆ, ਰਾਤ ਹੀ ਪੈ ਜਾਂਦੀ ਜਮਾਂ ਕਈ ਜਗ੍ਹਾ ਤੇ ਤਾਂ ਵੀ। ਅੱਗੇ ਜੇ ਤਾਂ ਰਾਤ ਹੀ ਪਈ ਹੈ ਜਮਾਂ। ਇੱਧਰ ਵੇਖੋ, ਪਤਾ ਨਹੀਂ ਤਾਂ ਆਪਾਂ ਉੱਥੇ ਪਿੰਡ ਬਾਹਰ ਨਹੀਂ ਨਿਕਲਦੇ ਨਾ ਇਸ ਟਾਈਮ ਅਸੀਂ, ਜਿਵੇਂ ਸਾਨੂੰ ਤਾਂ ਨਹੀਂ ਪਤਾ ਲੱਗਦਾ। ਅੱਜ ਮੈਂ ਵੇਖਿਆ ਇੰਨਾ ਧੂੰਆਂ ਬਾਹਲਾ ਹੋਇਆ ਪਿਆ।
ਨਿਕਲਦੇ ਨਹੀਂ ਹੁੰਦਾ।
ਤੇ ਲੋ ਜੀ, ਟਾਈਮ ਹੋ ਗਿਆ 6 ਵਜੇ ਦਾ ਤੇ ਸਾਨੂੰ ਕੁਛ ਰਾਸਤੇ ਦੇ ਵਿੱਚ ਕੰਮ ਸੀਗੇ, ਅਸੀਂ ਕੰਮ ਕਰਨ ਲੱਗ ਗਏ। Then ਉਸ ਤੋਂ ਬਾਅਦ ਹੁਣ ਆਪਾਂ ਪਹੁੰਚਣ ਵਾਲੇ ਹਾਂ ਬਸ ਘਰੇ। ਲਾਈਟਾਂ ਪਈ ਜਾਂਦੀਆਂ ਹੈਗੀਆਂ। ਜਪਜੋਤ, ਕਿੱਥੇ ਚੱਲੇ ਓਏ?
ਨਾਨੀ ਘਰੇ।
ਨਾਨੀ ਜੀ ਘਰੇ, ਓਕੇ। ਕਿੰਨਾ ਪਿਆਰ ਆਉਂਦਾ ਨਾਨੀ ਦਾ। ਇੱਧਰ ਕੈਮਰੇ ਵੱਲ ਵੀ ਦੇਖੋ। ਹਾਏ ਹਾਏ, ਦੋ ਠਾ ਠਾ। ਲਓ ਜੀ, ਪਹੁੰਚਣ ਵਾਲੇ ਆਪਾਂ ਬਸ, ਵੱਧ ਤੋਂ ਵੱਧ 10 ਕੁ ਮਿੰਟਾਂ ਤੱਕ ਹੋਰ, ਹਨਾ? 10 ਕੁ ਮਿੰਟ ਤਾਂ ਲੱਗ ਹੀ ਜਾਂਦੇ ਆ, ਕਿਉਂਕਿ ਬਾਰ-ਬਾਰ ਸਟਾਰਟਿੰਗ ਤੇ ਹੈ ਨਾ ਆਪਾਂ ਜੇ ਐਂਟਰੀ ਕਰਦੇ ਹੀ ਆ ਜਾਣਾ ਆਪਣਾ।
ਥੋੜੀ ਛੋੜੋ।
ਹੂੰ।
ਥੋੜੀ ਛੋੜੋ।
ਕੀ ਛੋੜੋ?
ਯਾਦ ਹੋ।
ਚਲੋ ਜੀ, ਲਾਈਟਾਂ ਨਾਲ ਜਗਮਗਾ ਰਿਹਾ ਹੈ ਘਰ, ਸ਼ਹਿਰ, ਸ਼ਹਿਰ, ਸ਼ਹਿਰ। ਪਹੁੰਚਣ ਵਾਲੇ ਆ ਬਸ ਆਪਾਂ। ਪਹੁੰਚ ਕੇ ਆਪਾਂ ਘਰੇ ਤਾਂ ਮੰਮੀ ਆ, ਬ੍ਰਦਰ ਅਜੇ ਆਉਣ ਵਾਲਾ ਏ, ਡੈਡੀ ਰਾਤ ਨੂੰ ਆਉਣਗੇ ਲੇਟ। ਚਲੋ ਜੀ, ਇਕੱਲੇ ਮੰਮੀ ਦੇ ਰਿਐਕਸ਼ਨ ਚੈੱਕ ਕਰਦੇ ਹੋ ਤਾਂ ਪਤਾ ਹੀ ਹੈ ਮੰਮੀ ਨੂੰ ਆਉਣਾ ਆਪਾਂ। ਦੇਖੋ ਕਿੰਨੀ ਭੀੜ ਹੁੰਦੀ ਸ਼ਹਿਰਾਂ ਦੇ ਵਿੱਚ। ਠਾ ਠਾ ਠਾ।
ਨਾਨੂ ਘਰੇ।
ਨਾਨੂ ਘਰੇ, ਓਕੇ ਬੇਟਾ।
ਨਾਨੀ ਘਰੇ ਪਹੁੰਚ
ਨਾਨੀ ਘਰੇ ਪਹੁੰਚਣ ਵਾਲੇ ਆ।
ਹੁਣੇ।
ਹੁਣ ਹੁਣੇ ਚੱਲਿਆ। ਹੋਰ ਆਪਾਂ ਕਿੱਥੇ ਆਏ? ਨਾਨੀ ਜੀ ਤਾਂ ਪਤਾ ਲੈਣ ਆਏ ਆ, ਨਾਨੂ ਨੂੰ ਅਸੀਂ ਮਿਲਣ ਆਏ ਆ, ਹਨਾ? ਆਪਣੇ ਨਾਨੂ ਜੀ ਜਿਹੜੇ ਦੀਵਾਲੀ ਦਿਨ ਆਏ ਨਹੀਂ ਸੀ ਨਾ ਆਪਾਂ ਨੂੰ, ਮਿਲੀ ਮਿਲੀ ਕਰਕੇ ਨਹੀਂ ਗਏ ਨਾ, ਹਨਾ? ਤਾਂ ਕਰਕੇ ਜਪਜੋਤ ਉਹਦੇ ਨਾਨੂ ਨੂੰ ਮਿਲਣ ਆਇਆ ਬਈ। ਨਾਨੀ ਤਾਂ ਸਾਡੀ ਅਜੇ ਵੈਸੇ 4 ਦਿਨ ਹੀ ਹੋਏ ਸੀ ਸਾਡੇ ਕੋਲੋਂ ਗਏ ਨੂੰ, ਹਨਾ? ਲਓ ਜੀ, ਪਹੁੰਚ ਗਏ ਆਪਾਂ। ਕਿੱਥੇ ਪਹੁੰਚ ਗਏ?
ਨਾਨੀ ਘਰੇ।
ਹੈਂ?
ਨਾਨੀ ਘਰੇ।
ਨਾਨੀ ਘਰੇ ਪਹੁੰਚ ਗਏ। ਲਓ ਜੀ, ਆਪਾਂ ਪਹੁੰਚਣ ਵਾਲੇ ਆ। ਲਓ ਜੀ, ਹੁਣ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਘਰ ਦੇ ਬਿਲਕੁਲ ਨੇੜੇ ਪਹੁੰਚ ਗਏ ਆ। ਚਲੋ ਜੀ, ਆ ਆਪਣੇ ਘਰ ਦੀ ਗਲੀ ਆ ਗਈ।
ਆ ਗਈ।
ਹੋਰ ਉਹ ਨਾਨੀ ਦਾ ਘਰ ਆ ਗਿਆ, ਆ ਗਿਆ ਘਰ।